ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਮਸਲਾ ਭਖਿਆ ਹੈ, ਜਿਹਦੀ ਚਰਚਾ ਵਿਧਾਨ ਸਭਾ ਤੱਕ ਹੋਈ ਹੈ, ਜਿਹਦੀ ਚਰਚਾ ਵੋਟਾਂ ਵਿੱਚ ਅਕਸਰ ਹੁੰਦੀ ਹੈ, ਲੇਕਿਨ ਇਹ ਮਸਲਾ ਪਿਛਲੇ ਕਈ ਸਾਲਾਂ ਤੋਂ ਉਲਝਿਆ ਪਿਆ। ਚਾਹੇ ਪਿਛਲੀ ਸਰਕਾਰ ਹੋਵੇ, ਚਾਹੇ ਮੌਜੂਦਾ ਸਰਕਾਰ ਹੋਵੇ, ਇਹ ਮਸਲਾ ਹੱਲ ਕਿਸੇ ਤੋਂ ਨਹੀਂ ਹੋਇਆ ਔਰ ਸ਼ਾਇਦ ਇਸ ਮਸਲੇ ਨੂੰ ਜਾਣ ਕੇ ਲਟਕਾਇਆ ਵੀ ਗਿਆ। ਪਿਛਲੇ ਦਿਨਾਂ ਵਿੱਚ ਜਦੋਂ ਇਸ ਮਸਲੇ ਨੂੰ ਲੈ ਕੇ ਸੰਘਰਸ਼ ਵਿੱਢਿਆ ਗਿਆ ਸੀਗਾ ਤਾਂ ਇਹ ਵੀ ਆਖਿਆ ਗਿਆ ਸੀ ਕਿ ਦੋ ਸਿਆਸਤਦਾਨਾਂ ਕਰਕੇ ਸ਼ਹਿਰ ਜਿਹੜਾ ਉਲਝਿਆ ਫਿਰਦਾ। ਹੁਣ ਤਾਣੀ ਬਾਣੀ ਫਿਰ ਤੋਂ ਉਲਝੀ ਹੈ। ਦੱਸਦੀ ਹੈ ਕਿ railway road ਦੀ ਜਿਹੜੀ ਸੜਕ ਹੈ, ਉਹਦੀ ਹਾਲਤ ਬਹੁਤ ਖਸਤਾ ਹੈ ਔਰ ਆਉਂਦੇ ਜਾਂਦੇ ਲੋਕਾਂ ਨੂੰ ਦਿੱਕਤ ਆਉਂਦੀ ਹੈ, ਵਪਾਰੀਆਂ ਨੂੰ ਬਹੁਤ ਵੱਡੀ ਦਿੱਕਤ ਹੈ, ਮੁਸ਼ਕਲ ਹੈ, ਕਮੀ ਪੇਸ਼ੀ ਹੈ। ਦੁਕਾਨਾਂ ਦੇ ਕੰਮਕਾਰ ਦਾ, ਹੋਟਲਾਂ ਦੇ ਕੰਮਕਾਰ ਦਾ, ਰੈਸਟੋਰੈਂਟਾਂ ਦੇ ਕੰਮਕਾਰ ਦਾ ਬਹੁਤ ਨੁਕਸਾਨ ਹੋ ਰਿਹਾ ਹੈ ਔਰ ਪਿਛਲੇ ਕਈ ਸਾਲਾਂ ਤੋਂ ਹੋ ਰਿਹਾ। ਤੇ ਹੁਣ ਅੱਕ ਕੇ, ਥੱਕ ਕੇ, ਪੱਕ ਕੇ ਦੁਕਾਨਦਾਰਾਂ ਨੇ ਗੱਲ ਆਖੀ ਹੈ ਕਿ ਅਸੀਂ ਮੰਗਲਵਾਰ ਨੂੰ ਇਕੱਠੇ ਹੋਣ ਦੀ ਕਾਲ ਦਿੰਨੇ ਆ ਤੇ ਉਹਨਾਂ ਕਿਹਾ ਕਿ ਚਾਬੀਆਂ ਅਸੀਂ ਪ੍ਰਸ਼ਾਸਨ ਨੂੰ ਦੇ ਦੇਣੀਆਂ ਕਿ ਭਾਈ ਜਦ ਸਾਡੀ ਦੁਕਾਨ ਤੇ ਕੋਈ ਗਾਹਕ ਹੀ ਨਹੀਂ ਚੜ੍ਹਦਾ, ਅਸੀਂ ਕਮਾਈ ਕਿਵੇਂ ਕਰਨੀ ਆ। ਤਾਂ ਕੀ ਕਾਲ ਦਿੱਤੀ ਹੈ, ਦੁਕਾਨਦਾਰ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਆ, ਉਹਨਾਂ ਨੇ ਕੀ ਆਮ ਲੋਕਾਂ ਨੂੰ ਕਾਲ ਦਿੱਤੀ ਹੈ, ਇੱਕ ਵਾਰੀ ਤਸਵੀਰਾਂ ਦਿਖਾਉਂਦੇ ਹਾਂ।
ਇਹ railway road ਦੇ ਜਿਹੜਾ ਰੋਡ ਦੇ ਹਾਲਾਤ ਆ, ਉਹਨਾਂ ਨੂੰ ਦੇਖ ਕੇ ਉਹਦੇ ਸੰਬੰਧੀ ਅਸੀਂ ਇੱਕ ਆਪਸ 'ਚ ਸਾਰੇ ਦੁਕਾਨਦਾਰ ਭਰਾਵਾਂ ਨੇ, ਅਸੀਂ ਐਕਚੁਅਲੀ Nawanshahr ਸਾਰੇ ਵਪਾਰ ਮੰਡਲ ਨੂੰ ਇੱਥੇ ਸੱਦਿਆ ਸੀਗਾ ਵੀ ਸਾਰਾ ਵਪਾਰ ਮੰਡਲ ਆਵੇ, ਕਿਉਂਕਿ ਇਕੱਲਾ ਇਹ railway road ਦਾ ਮਸਲਾ ਨਹੀਂ ਹੈਗਾ, ਸਾਰੇ ਨਵੇਂ ਸ਼ਹਿਰ ਦਾ ਮਸਲਾ ਹੈ, ਕਿਉਂਕਿ ਕਿਸੇ ਨਾ ਕਿਸੇ ਤਰੀਕੇ 'ਚ railway road 'ਤੇ ਹਰ ਬੰਦੇ ਨੂੰ ਆਉਣਾ ਪੈਂਦਾ, ਕੋਈ ਸਮਾਨ ਲੈਣ ਕਿਸੇ ਤਰ੍ਹਾਂ ਵੀ ਉਹਨੂੰ ਆਉਣਾ ਪੈਂਦਾ। ਅਸੀਂ ਉਸ ਸੰਬੰਧੀ ਵੀ ਮੀਟਿੰਗ ਰੱਖੀ ਸੀ। ਸਾਨੂੰ ਜਿੱਦਾਂ ਲੋਲੀਪੋਪ ਅਸੀਂ ਬਹੁਤ ਖਾਂਦਿਆਂ ਨੂੰ ਬਹੁਤ ਟਾਈਮ ਹੋ ਗਿਆ, ਸਾਨੂੰ ਸਾਲਾਂ ਹੀ ਨਿਕਲ ਗਏ ਆ। ਇਹ ਸੜਕ ਬਣਨ ਲੱਗੀ ਜੀ, ਟੈਂਡਰ ਪਾਸ ਹੋ ਗਿਆ ਜੀ, ਆਹ ਹੋ ਗਿਆ ਜੀ, ਇਹ ਹੋ ਗਿਆ ਜੀ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦਾ ਸੜਕ ਬਣਨੀ ਕਦੋਂ ਆ, ਕਿਸ ਬੰਦੇ ਨੇ ਟੈਂਡਰ ਲਿਆ। ਸਾਨੂੰ ਉਸ ਬੰਦੇ ਦਾ ਨਾਮ ਜਦ ਕੀਤਾ ਜਾਵੇ, ਕਿਸ ਬੰਦੇ ਨੇ ਟੈਂਡਰ ਲਿਆ ਉਹ ਸਾਨੂੰ ਕਲੀਅਰ ਕੀਤਾ ਜਾਵੇ, ਉਹ ਸਾਡੇ ਨਾਲ ਮਿਲ ਕੇ ਮੀਟਿੰਗ ਕਰਕੇ ਜਾਵੇ। ਨਹੀਂ ਤਾਂ ਅਸੀਂ ਮੰਗਲਵਾਰ ਨੂੰ 9 ਤੋਂ 12 ਬਾਜ਼ਾਰ ਬੰਦ ਰੱਖਾਂਗੇ, ਪਲੱਸ ਅਸੀਂ ਚੰਡੀਗੜ੍ਹ ਚੌਂਕ ਦੇ ਵਿੱਚ ਆਪਾਂ ਆਪਣਾ ਰੋਸ ਮੁਜ਼ਾਹਰਾ ਜਿਹੜਾ ਕਰਾਂਗੇ। ਅਸੀਂ ਰੋਸ ਮੁਜ਼ਾਹਰਾ, ਅਸੀਂ ਕਿਸੇ ਨੂੰ ਪਰੇਸ਼ਾਨੀ ਦੇਣਾ ਨਹੀਂ ਸੀ ਚਾਹੁੰਦੇ, ਪਰ ਅਸੀਂ ਇਹ ਦੇਖ ਲਿਆ ਵੀ ਇਹਦਾ ਕੋਈ ਹੱਲ ਹੈ ਨਹੀਂ। ਅਸੀਂ ਚੰਡੀਗੜ੍ਹ ਚੌਂਕ ਨੂੰ ਜਾਮ ਕਰਾਂਗੇ, ਬੰਦ ਕਰਾਂਗੇ ਉੱਥੇ। ਜੇ ਤਾਂ ਤਦ ਵੀ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਇਸ ਪ੍ਰੋਟੈਸਟ ਨੂੰ ਤੇਜ਼ ਕੀਤਾ ਜਾਊਗਾ। ਉਹ ਜਿਸ ਤਰ੍ਹਾਂ ਵੀ ਹੋਇਆ ਆਪਾਂ ਸਾਰੇ ਸਹਿਮਤੀ ਨਾਲ ਉਹਨੂੰ ਤੇਜ਼ ਕੀਤਾ ਜਾਊਗਾ, ਕਿਸ ਤਰ੍ਹਾਂ ਵੀ ਹੋ ਸਕਦਾ। ਤੇ ਬਾਕੀ ਲੋਲੀਪੋਪ ਤੁਹਾਨੂੰ ਪਤਾ ਹੀ ਆ, ਹੁਣ ਇਹ ਜਿਹੜੀ ਇੱਕ ਪਾਈਪਿੰਗ ਜਿਹੜੀ ਚੱਲਦੀ ਪਈ ਹੈ, ਪਾਈਪਿੰਗ ਟੁੱਟੀ ਹੋਈ ਹੈ। 5-6 ਦਿਨ ਤੋਂ ਕੋਈ ਵੀ ਪੁੱਛਣ ਤੱਕ ਨਹੀਂ ਆਇਆ ਵੀ ਕਾਹਦੀ ਪਾਈਪਿੰਗ ਲੀਕੇਜ ਆ। ਜਿੰਨਾ ਬਰਸਾਤ ਦਾ ਪਾਣੀ ਸੀ ਉਹ ਤੋਂ ਵੱਧ ਪਾਣੀ ਹੁਣ ਇਸ ਵੇਲੇ ਖੜਾ ਹੈ। ਕੀ ਮਤਲਬ ਇਸ ਚੀਜ਼ ਦਾ? ਕੋਈ ਪੁੱਛਣ ਨਹੀਂ ਆ ਰਿਹਾ, ਕੀ ਮਤਲਬ ਇਹਦਾ? ਇਹ ਸਾਰੇ ਜਿਹੜੀ ਪੋਲਿਟਿਕਸ ਆ ਨਾ, ਪੋਲਿਟਿਕਸ ਆਪਣੇ ਘਰਾਂ ਤੱਕ ਰੱਖ ਕੇ ਤੇ ਇਨਸਾਨੀਅਤ ਦੇ ਨਾਤੇ ਸਾਡੇ ਕੋਲ ਇਕੱਠੇ ਹੋਵੋ ਤਾਂ ਕਿ ਆਪਾਂ ਕੋਈ ਆਪਣੇ ਸ਼ਹਿਰ ਦਾ ਦੁਕਾਨਦਾਰਾਂ ਦਾ ਹੱਲ ਕਰੀਏ। ਦੁਕਾਨਾਂ ਬੰਦ ਹੋ ਰਹੀਆਂ, ਉਹਦਾ ਕੀ ਫਾਇਦਾ ਉਹਦਾ? ਦੁਕਾਨਾਂ ਤਾਂ ਬੰਦ ਹੀ, ਫਿਰ ਅਸੀਂ ਵੀ 4 ਘੰਟੇ ਅਸੀਂ ਬੰਦ ਕਰ ਦੇਣ ਗਏ ਸੀਗੇ। ਫਿਰ ਇਸ ਵਾਰ ਫਿਰ ਡੀਸੀ ਸਾਹਿਬ ਨੂੰ ਚਾਬੀਆਂ ਦੇ ਦਾਂਗੇ ਵੀ ਕੰਮ ਕਰਦਾ ਹੈ ਨਹੀਂ, ਤੁਸੀਂ ਰੱਖ ਲਓ ਚਾਬੀਆਂ, ਅਸੀਂ ਕੀ ਕਰਨਾ, ਸਾਨੂੰ ਤਾਂ ਖਰਚੇ ਹੀ ਪੈਂਦੇ ਆ, ਖਰਚੇ ਵੱਧ ਜਾਣਗੇ। ਸਾਡਾ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੀਡੀਆ ਵਾਲੇ ਜਿਹੜੇ ਆਏ ਆ, ਇਹ ਸਾਡੀ ਗੱਲ ਜਿਹੜੀ ਆ ਸੀਐਮ ਸਾਹਿਬ ਤੱਕ ਪਹੁੰਚਾਈ ਜਾਵੇ। ਇੱਕ railway road ਦਾ ਮੁੱਦਾ, ਜਦੋਂ ਸੀਐਮ ਸਾਹਿਬ ਨੂੰ ਅਰਜ਼ਿਆ ਵੀ ਜਦੋਂ ਤੁਸੀਂ ਕਿਤੇ ਜਾਂਦੇ ਆ, ਕੋਈ ਟੈਂਡਰ ਪਾਸ ਨਹੀਂ ਹੁੰਦਾ, ਰਾਤੋਂ ਰਾਤ ਸੜਕ ਬਣ ਜਾਂਦੀ ਹੈ, ਇੱਥੇ ਕੀ ਪ੍ਰੋਬਲਮ ਆ? ਇਹਦੀ ਪ੍ਰੋਬਲਮ ਸਾਨੂੰ ਦੱਸ ਦਿਓ ਕੀ ਹੈਗਾ ਵੀ ਟੈਂਡਰ ਕਿਉਂ ਨਹੀਂ ਪਾਸ ਹੁੰਦਾ। ਤੁਸੀਂ ਨਹੀਂ ਪਾਸ ਕਰਦੇ ਤਾਂ ਸਾਨੂੰ ਦੱਸ ਦਿਓ, ਸਾਡੇ ਕੋਲ ਸੰਸਥਾਵਾਂ ਹੈਗੀਆਂ ਸੜਕ ਬਣਾਉਣ ਨੂੰ, ਸਾਨੂੰ ਲਿਖ ਕੇ ਦੇ ਦਿਓ ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਸੰਸਥਾਵਾਂ ਹੈਗੀਆਂ, ਅਸੀਂ ਉਹਨਾਂ ਕੋਲ ਬਣਵਾ ਲਾਂਗੇ। ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਅਸੀਂ ਆਪਣਾ ਪੈਸਾ ਹੀ, ਤੁਸੀਂ ਸਾਡਾ ਪੈਸਾ ਹੀ ਸਾਡੇ 'ਤੇ ਲਾਣਾ, ਸਾਡੀਆਂ ਜੀਐਸਟੀਆਂ 'ਚੋਂ, ਸਾਡੇ ਇਨਕਮ ਟੈਕਸ ਤੋਂ ਤੁਸੀਂ ਜਿਹੜਾ ਪੈਸਾ ਸਾਡੇ 'ਤੇ ਲਾਣਾ। ਸਾਨੂੰ ਤੁਸੀਂ ਭਿਖਾਰੀ ਬਣਾ ਕੇ ਰੱਖਿਆ ਹੋਇਆ, ਅਸੀਂ ਹੱਥ ਫੈਲਾ ਕੇ ਬੈਠੇ ਹਾਂ, ਜਦ ਕਿ ਸਾਡਾ ਰਾਈਟ ਹੈ ਇਹ। ਸਾਡੇ ਰਾਈਟ ਆ, ਸਾਡੇ ਰਾਈਟ ਸਾਨੂੰ ਨਹੀਂ ਮਿਲਦੇ ਪਏ। ਆਪਣੇ ਰਾਈਟ ਲੈਣ ਲਈ ਹੁਣ ਸਾਨੂੰ ਜੋ ਵੀ ਤਿੱਖਾ ਕਰਨਾ ਪਊਗਾ, ਉਹ ਤਿੱਖਾ ਅਸੀਂ ਕੰਮ ਕਰਾਂਗੇ ਜੀ ਅਸੀਂ।
ਰੋਡ ਦੇ ਰਿਗਾਰਡਿੰਗ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਦਾ, ਹੋਰ ਵੀ ਜਿੰਨੇ ਵੀ ਸਾਡੇ ਦੁਕਾਨਦਾਰ ਭਰਾ ਆਪਣੇ railway road, Geeta Bhawan road, slow road ਜਾਂ ਸਾਰੇ ਪੂਰੇ ਸ਼ਹਿਰ ਦੇ ਸਾਰੇ ਵਪਾਰੀਆਂ ਨੂੰ ਇੱਕ ਸੱਦਾ ਹੈ ਕਿ ਤੁਸੀਂ ਮੰਗਲਵਾਰ ਨੂੰ ਸਵੇਰੇ 9 ਵਜੇ ਚੰਡੀਗੜ੍ਹ ਰੋਡ ਸਾਡੇ ਨਾਲ ਖੜ੍ਹੇ ਹੋਵੋ, ਸਾਡਾ ਸਾਥ ਦਿਓ ਤਾਂ ਕਿ ਅਸੀਂ ਇਸ ਰੋਡ ਨੂੰ ਅਸੀਂ ਬਿਲਕੁਲ ਠੀਕ ਕਰ ਸਕੀਏ।